ਸਿਆਟਲ ਦੇ ਵਿੱਚ ਪੰਜਾਬੀ ਭਾਈਚਾਰੇ ਵੱਲੋਂ ਕਬੱਡੀ ਪ੍ਰੇਮੀਆਂ ਦੇ ਲਈ ਵੱਡੇ ਪੱਧਰ ਦੇ ਉੱਤੇ ਸਿਆਟਲ ਕਬੱਡੀ ਕੱਪ ਦਾ ਆਯੋਜਨ ਕੀਤਾ ਗਿਆ। ਇਸ ਖੇਡ ਮੇਲੇ ਦੇ ਵਿੱਚ ਵੱਖ-ਵੱਖ ਟੀਮਾਂ ਨੇ ਵੀ ਹਿੱਸਾ ਲਿਆ। ਮੇਲੇ ਦੌਰਾਨ ਪੰਜਾਬੀ ਖਾਣ-ਪੀਣ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ। ਬੱਚਿਆਂ ਦੇ ਲਈ ਮਨੋਰੰਜਕ ਪ੍ਰੋਗਰਾਮ ਅਤੇ ਸੱਭਿਆਚਾਰਕ ਪੇਸ਼ਕਾਰੀਆਂ ਨੇ ਵੀ ਸਭ ਦਾ ਮਨ ਮੋਹ ਲਿਆ। ਸਿਆਟਲ ਅਤੇ ਆਸ-ਪਾਸ ਦੇ ਇਲਾਕਿਆਂ ਤੋਂ ਆਏ ਪਰਿਵਾਰਾਂ ਨੇ ਇਸ ਸਮਾਗਮ ਨੂੰ ਇੱਕ ਵੱਡੇ ਪੰਜਾਬੀ ਮੇਲੇ ਵਾਂਗ ਮਾਣਿਆ।
ਕਬੱਡੀ ਕੱਪ ਤੇ ਆਏ ਹੋਏ ਆ ਸਿਆਟਲ ਕੈਂਟ ਦੇ ਵਿੱਚ ਐਕਚੁਅਲੀ, ਤੇ ਆਪਾਂ ਨੂੰ ਜੁਆਇਨ ਕੀਤਾ ਆਪਣੇ King County Council members Pete Von Reichbauer ਤੇ ਕਲੌਡੀਆ ਬਾਲਡੂਚੀ, ਸਾਡੇ ਕੈਂਟ ਦੇ ਪੁਲਿਸ ਚੀਫ ਰੈਫ ਪਡੀਆ, ਕੈਂਟ ਸਿਟੀ ਕਾਉਂਸਲ ਮੈਂਬਰ ਮੇਰੇ ਨਾਲ ਟੋਨੀ ਟਰਾਊਟਨਰ ਤੇ ਸੈਨੇਟਰ ਟੀਨਾ ਅਰਵਾਲ। ਸੋ ਵੈਰੀ ਐਕਸਾਈਟਿੰਗ ਕਿ ਉਹਨਾਂ ਨੂੰ ਵੀ ਇਹ ਮੈਚ ਚੰਗਾ ਲੱਗਾ। ਕਾਫੀ ਐਕਸਾਈਟਮੈਂਟ ਹੈ ਪਲੇਅਰਸ ਦੀ ਤੇ ਉਹਨਾਂ ਨੂੰ ਵੀ ਦੇਖ ਕੇ ਲਾਈਕ ਫੀਲ ਹੁੰਦਾ ਵੀ ਕਿੱਦਾਂ ਇਹ ਗੇਮ ਖੇਡੀ ਜਾਂਦੀ ਆ, ਤਾਂ ਉਹ ਵੀ ਬੈਠੇ ਮੈਚ ਇੰਜੋਏ ਕਰਨ ਰਹੇ ਆ। So I think it's very very good for our community.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇੱਥੇ ਆਏ ਹਾਂ ਕਬੱਡੀ ਮੈਚ ਤੇ ਕੈਂਟ ਵਾਸ਼ਿੰਗਟਨ ਦੇ ਵਿੱਚ। ਇਹ ਕਬੱਡੀ ਮੈਚ ਬਹੁਤ ਵਧੀਆ ਹੈ, ਇੰਨੀ ਕਮਿਊਨਿਟੀ ਇਕੱਠੀ ਹੋਈ ਆ, ਇੱਦਾਂ ਹੀ ਸਾਨੂੰ ਰਹਿਣਾ ਚਾਹੀਦਾ ਆ। ਸਪੋਰਟਸ ਦੇ ਓਵਰ ਬੌਂਡਿੰਗ ਇਹ ਸਾਰਿਆਂ ਦੀ ਬਹੁਤ ਵਧੀਆ ਆ। ਅਮ, ਤੁਸੀਂ ਪਲੀਜ਼ ਨੈਕਸਟ ਈਅਰ ਆਓ ਜੇ ਤੁਸੀਂ ਐਤਕੀ ਨਹੀਂ ਆਏ।
Punjab Sport Club Seattle Culture Society ਨੇ ਕਿਹਾ ਕਿ ਇਸ ਸਮਾਗਮ ਦਾ ਮੁੱਖ ਮਕਸਦ ਪੰਜਾਬੀ ਰਵਾਇਤੀ ਖੇਡ ਕਬੱਡੀ ਨੂੰ ਅੰਤਰਰਾਸ਼ਟਰੀ ਪੱਧਰ ਤੇ ਅੱਗੇ ਵਧਾਉਣਾ ਹੈ, ਨਾਲ ਹੀ ਨੌਜਵਾਨ ਪੀੜ੍ਹੀ ਨੂੰ ਆਪਣੀਆਂ ਜੜ੍ਹਾਂ ਦੇ ਨਾਲ ਜੋੜਨਾ ਵੀ ਹੈ। ਉਹਨਾਂ ਨੇ ਕਿਹਾ ਕਿ ਸਿਆਟਲ ਕਬੱਡੀ ਕੱਪ ਹੁਣ ਹਰ ਸਾਲ ਨਿਯਮਤ ਤੌਰ ਤੇ ਕਰਵਾਇਆ ਜਾਵੇਗਾ, ਤਾਂ ਜੋ ਖਿਡਾਰੀਆਂ ਨੂੰ ਮੰਚ ਅਤੇ ਭਾਈਚਾਰੇ ਨੂੰ ਏਕਤਾ ਦਾ ਸੁਨੇਹਾ ਮਿਲੇ।
ਜਿਹੜਾ ਚੌਥਾ ਕਬੱਡੀ ਕੱਪ ਕਰਵਾਇਆ ਗਿਆ, ਸਾਡੇ ਸਾਰੇ ਟੀਮ ਨੇ ਬਹੁਤ ਹੀ ਵਧੀਆ ਰਲ ਕੇ ਕੰਮ ਕੀਤਾ। ਸਪੈਸ਼ਲ ਜਿਹੜਾ thanks ਕਰਦੇ ਆਪਾਂ ਦੀਪਾ ਜੀ ਦਾ, ਇਹਨਾਂ ਨੇ ਜਦੋਂ ਦੀ ਇਹ ਤਿਆਰੀਆਂ ਚੱਲ ਰਹੀਆਂ ਨੇ, ਇਸ ਨੇ ਬਹੁਤ ਮਿਹਨਤ ਕੀਤੀ ਆ, ਦਿਨ ਰਾਤ ਇੱਕ ਕੀਤਾ। ਤੇ ਅੱਜ ਜਿਹੜੀਆਂ ਚਾਰ ਟੀਮਾਂ ਜਿਹੜੀਆਂ ਅੰਤਰਰਾਸ਼ਟਰੀ ਪਲੇਅਰ ਪਹੁੰਚੇ ਸੀਗੇ ਤੇ ਦੋ ਟੀਮਾਂ ਜਿਹੜੀਆਂ ਸੀਗੀਆਂ ਪੱਚੀ ਸਾਲ ਦੇ ਨੌਜਵਾਨਾਂ ਦੀਆਂ ਪਹੁੰਚੀਆਂ ਸੀਗੀਆਂ, ਤੇ ਜਿਹੜੇ ਕਿ ਮੁਕਾਬਲੇ ਬਹੁਤ ਹੀ ਫਸਵੇਂ ਹੋਏ। ਤੇ ਨੈਕਸਟ ਈਅਰ ਤੋਂ ਵੀ ਟਰਾਈ ਕਰਾਂਗੇ ਵੀ ਆਪਾਂ ਜਿਹੜੀਆਂ ਅੰਡਰ ਇਕੱਕੀ ਦੀਆਂ ਹੋਰ ਵੀ ਟੀਮਾਂ ਜਿਹੜੀਆਂ ਸੱਦ ਸਕੀਏ, ਤੇ ਨਾਲ ਹੀ ਬੱਚੀਆਂ ਦੇ ਮੈਚ ਵੀ ਜਿਹੜੇ ਆ, ਲੜਕੀਆਂ ਨੂੰ ਵੀ ਥੋੜ੍ਹਾ ਜਿਹਾ ਮੌਕਾ ਦੇਣਾ ਜ਼ਰੂਰੀ ਆ, ਉਹਨਾਂ ਨੂੰ ਵੀ ਇਨਵਾਈਟ ਕਰਾਂਗੇ। ਬਹੁਤ ਹੀ ਵਧੀਆ ਜਿਹੜਾ ਭਰਵਾਂ ਹੁੰਗਾਰਾ ਮਿਲਿਆ ਪੰਜਾਬੀ ਕਮਿਊਨਿਟੀ ਵੱਲੋਂ, ਗੁਰੂ ਕੇ ਲੰਗਰ ਵੀ ਅਟੁੱਟ ਵਰਤਾਏ ਗਏ ਤੇ ਸਾਰੇ ਜਿਹੜੇ ਆ ਮੈਚ ਆ ਬਹੁਤ ਫਸਵੇਂ ਹੋਏ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਇਸੇ ਤਰ੍ਹਾਂ ਹੀ ਜਿਹੜੀਆਂ ਰੌਣਕਾਂ ਲੱਗਦੀਆਂ ਰਹਿਣੀਆਂ ਚਾਹੀਦੀਆਂ ਆਪਣੇ ਵਿਦੇਸ਼ਾਂ ਦੀ ਧਰਤੀ ਤੇ, ਤਾਂ ਕਿ ਆਪਣੇ ਜਿਹੜੇ ਬੱਚੇ ਆ ਉਹ ਆਪਣੇ ਕਲਚਰ ਦੇ ਨਾਲ ਜੁੜੇ ਰਹਿਣ।
ਇੱਦਾਂ ਹੀ ਟੂਰਨਾਮੈਂਟ ਹੁੰਦੇ ਰਹਿਣ, ਸੰਗਤਾਂ ਦਾ ਜਿਵੇਂ ਸਹਿਯੋਗ ਮਿਲਦਾ ਆ ਇਵੇਂ ਸਹਿਯੋਗ ਮਿਲਦਾ ਰਹੇ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੈਦਰ ਅੱਜ ਵਧੀਆ ਰਿਹਾ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇੱਦਾਂ ਹੀ ਸਾਡੇ ਮੇਲੇ ਲੱਗਦੇ ਰਹਿਣ। ਤੇ ਜਿਹੜੀ ਮੇਰੀ ਟੀਮ ਆ, ਦੀਪ ਬਾਈ, ਇਹ ਛੋਟਾ ਮੇਰਾ ਭਰਾ, ਇਹਨੇ ਮੇਰਾ ਬਹੁਤ ਸਾਥ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਮੇਰੇ ਨਾਲ ਖੜਾ ਆ ਜਿੱਦਣ ਦਾ ਇਹ ਟੂਰਨਾਮੈਂਟ ਸ਼ੁਰੂ ਕੀਤਾ ਆ। ਇਸ ਬੰਦੇ ਦਾ ਸੁਪਰ ਬੰਦਾ ਹੈ, ਮੈਂ ਤਾਂ ਦੇ ਨਹੀਂ ਦੇ ਸਕਦਾ ਇਹਦਾ ਵੀ। He is very good guy, he helped me lot this year, last year.
ਬਹੁਤ
ਤੇ ਸਾਰੇ ਜਿੰਨੇ ਸਾਡੇ ਟੀਮ ਆ, ਜਿੰਨੇ ਸਾਡੇ ਕਮੇਟੀ ਮੈਂਬਰ ਆ, ਉਹਦੇ ਵਿੱਚ ਖਾਸੀਅਤ ਇਹ ਆ, ਨਾ ਤਾਂ ਸਾਡੀ ਕਮੇਟੀ ਦੇ ਵਿੱਚ ਕੋਈ ਪ੍ਰਧਾਨ ਆ, ਨਾ ਕੋਈ ਚੇਅਰਮੈਨ, ਨਾ ਕੋਈ ਸਰਪੰਚ। ਅਸੀਂ ਇੱਥੇ ਨਾ ਸਾਰੇ ਮੈਂਬਰ ਸਾਰੇ ਮੈਂਬਰਾਂ ਬਰਾਬਰ ਕੰਮ ਕਰਨ ਵਾਲੇ, ਤੇ ਇਹ ਸਾਰਾ ਸਾਡਾ ਜਿਹੜਾ ਆ ਹਿਸਾਬ ਕਿਤਾਬ ਦਾ ਸਾਂਭਦਾ ਹੈ। ਤੇ ਆਹ ਮੇਰੇ ਭਰਾ ਜੋਤੀ, ਸਤਵੰਤ, ਲੱਕੀ, ਵਾਰਸ ਵਰਗ, ਪਿੰਦਾ, ਰੈਂਬੋ, ਮਨਕੂ ਐਮਪੀ ਹੋਣੀ, ਸਾਰੇ ਦਵਿੰਦਰ ਹੋਣੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹਨਾਂ ਭਰਾਵਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਤੇ ਟੂਰਨਾਮੈਂਟ ਨੂੰ ਨੇਪਰੇ ਚਾੜਿਆ। Thank you.
Society ਦੇ ਮੈਂਬਰਾਂ ਨੇ ਕਿਹਾ ਕਿ ਸਿਆਟਲ ਦੀ ਸੰਗਤ ਨੇ ਬਹੁਤ ਸਾਥ ਦਿੱਤਾ ਹੈ ਅਤੇ ਇਹ ਪੂਰਾ ਮੇਲਾ ਬਣ ਗਿਆ ਜਿਵੇਂ ਪੰਜਾਬ ਦੇ ਵਿੱਚ ਹੁੰਦਾ ਹੈ। ਅਸੀਂ ਸਭ ਦਾ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਕੋਸ਼ਿਸ਼ ਕਰਾਂਗੇ ਕਿ ਅਗਲੇ ਸਾਲ ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰਵਾਇਆ ਜਾਵੇ।
ਪੰਜਾਬ ਸਪੋਰਟਸ ਕਲੱਬ ਸਿਆਟਲ ਵੱਲੋਂ ਅਸੀਂ ਸਾਰੇ ਜਿੰਨੇ ਵੀ ਸਾਡੇ ਸਪਾਂਸਰ ਨੇ, ਚਾਹੇ ਉਹ ਜਿਨ੍ਹਾਂ ਨੇ ਫਸਟ ਪ੍ਰਾਈਜ਼ ਦਿੱਤਾ ਤੇ ਜਿੰਨੇ ਡਾਇਮੰਡ ਸਪਾਂਸਰ ਨੇ ਤੇ ਜਾਂ ਜਿੰਨੇ ਪਲੈਟੀਨਮ ਸਪਾਂਸਰ ਨੇ, ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਇਸ ਨੂੰ ਵਧੀਆ ਸੁਚੱਜੇ ਢੰਗ ਨਾਲ ਇਹਨੂੰ ਅੱਗੇ ਹੋਰ ਪ੍ਰਮੋਟ ਕਰਾਂਗੇ ਤੇ ਅੱਗੇ ਹੋਰ ਕਰਵਾਵਾਂਗੇ, ਤੇ ਇਸ ਲਈ ਬਹੁਤ ਬਹੁਤ ਧੰਨਵਾਦ।
ਸਾਰੀ ਸਿਆਟਲ ਦੀ ਸੰਗਤ ਨੇ ਇੰਨਾ ਸਾਥ ਦਿੱਤਾ, ਪੂਰਾ ਮੇਲਾ ਬਣ ਗਿਆ ਜਿੱਦਾਂ ਪੰਜਾਬ 'ਚ ਹੁੰਦਾ। ਸੋ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਟਰਾਈ ਕਰਾਂਗੇ ਵੀ ਅਗਲੇ ਸਾਲ ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰਾਇਆ ਜਾਵੇ।
ਉਹਨਾਂ ਕਿਹਾ ਕਿ ਇਸ ਵਾਰ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਪੂਰਾ ਪੰਜਾਬ ਵਰਗਾ ਮਾਹੌਲ ਇੱਥੇ ਬਣਿਆ ਨਜ਼ਰ ਆਇਆ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਕਮੀ ਪੇਸ਼ੀ ਇਸ ਸਾਲ ਰਹਿ ਗਈ ਹੋਵੇ ਤਾਂ ਅਗਲੇ ਸਾਲ ਅਸੀਂ ਉਸ ਨੂੰ ਵੀ ਪੂਰੀ ਕਰਾਂਗੇ ਤੇ ਇਸ ਸਾਲ ਤੋਂ ਵੀ ਵੱਧ ਵਧੀਆ ਪ੍ਰੋਗਰਾਮ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਮੈਚ 'ਚ ਚਾਰ ਟੀਮਾਂ ਨੇ ਪਾਰਟਿਸਪੇਟ ਕੀਤਾ ਜੀ, ਦੂਰੋਂ ਦੂਰੋਂ ਟੀਮਾਂ ਆਈਆਂ ਨੇ ਤੇ ਮੈਚ ਬਹੁਤ ਸਾਡਾ ਜਿਹੜਾ ਅਹ, ਜਿਹੜਾ ਸਾਡਾ ਟੂਰਨਾਮੈਂਟ ਹੈ, ਉਹ ਪੂਰੀ ਤਰ੍ਹਾਂ ਭਰਿਆ ਹੋਇਆ ਸੀ। ਜਿਵੇਂ ਦੇਖ ਸਕਦੇ ਹੋ ਕਿ ਜਿੰਨਾ ਅਸੀਂ ਸੋਚਿਆ ਸੀ, ਉਸ ਤੋਂ ਵੱਧ ਲੋਕ ਆਏ ਨੇ। ਪਿਛਲੀ ਵਾਰ ਮੀਂਹ ਪੈ ਗਿਆ ਸੀ, ਪਰ ਫਿਰ ਵੀ ਬਹੁਤ ਕਾਮਯਾਬ ਹੋਇਆ ਸੀ। ਇਸ ਵਾਰ ਬਾਬਾ ਜੀ ਦੇ ਮਿਹਰ ਨਾਲ ਬਹੁਤ ਵਧੀਆ ਹੋ ਗਿਆ ਜੀ, ਨਾ ਜੇ ਕੋਈ ਕਮੀ ਪੇਸ਼ੀ ਰਹਿ ਵੀ ਗਈ ਹੋਊ ਤਾਂ ਅਗਲੇ ਸਾਲ ਅਸੀਂ ਉਸ ਤੋਂ ਵੀ ਬੈਟਰ ਕਰਾਂਗੇ। ਤੇ ਜਿਵੇਂ
ਧੰਨਵਾਦ ਸਾਰੇ ਆਏ ਹੋਏ ਦਰਸ਼ਕਾਂ ਦਾ। ਬਹੁਤ ਸੋਹਣਾ ਟੂਰਨਾਮੈਂਟ ਚੱਲ ਰਿਹਾ ਵੇ, ਪੰਜਾਬ ਵਰਗਾ ਪੂਰਾ ਮਾਹੌਲ ਬਣਿਆ ਹੋਇਆ ਵੇ ਤੇ ਜਿੰਦ ਭਾਜੀ ਹੋਰਾਂ ਦਾ ਸਪੈਸ਼ਲ thanks ਤੇ ਸਾਰੀ ਕਮੇਟੀ ਦਾ, ਸਾਰੇ ਪ੍ਰਬੰਧਕ ਜਿਹੜੇ ਸਾਡੇ ਭਰਾ ਨਾਲ ਲੱਗੇ ਰਹੇ ਨੇ, ਜਿਨ੍ਹਾਂ ਨੇ ਸਾਰਾ ਉਪਰਾਲਾ ਕੀਤਾ ਵੇ, ਤੇ ਸਾਰਿਆਂ ਦਾ ਇੱਕ ਵਾਰੀ ਦੁਬਾਰਾ ਫੇਰ ਮਿਹਰਬਾਨੀ।
ਹੋਰ ਮੈਂਬਰਾਂ ਨੇ ਗੱਲ ਕਰਦਿਆਂ ਕਿਹਾ ਕਿ ਇਸ ਸਾਲ ਜਿੰਨਾ ਅਸੀਂ ਸੋਚਿਆ ਸੀ, ਉਸ ਤੋਂ ਵੀ ਵੱਧ ਲੋਕ ਇਸ ਕਬੱਡੀ ਕੱਪ ਦਾ ਹਿੱਸਾ ਬਣੇ ਨੇ ਅਤੇ ਸਿਆਟਲ ਦੀ ਪੰਜਾਬੀ ਕਮਿਊਨਿਟੀ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਅਤੇ ਉਹਨਾਂ ਸਾਰੇ ਪ੍ਰਬੰਧਕਾਂ ਦਾ ਤੇ ਪ੍ਰੋਗਰਾਮ ਦਾ ਹਿੱਸਾ ਬਣਨ ਵਾਲੇ ਲੋਕਾਂ ਦਾ ਸਭ ਦਾ ਧੰਨਵਾਦ ਕੀਤਾ।
ਕਬੱਡੀ ਕੱਪ ਸਿਆਟਲ ਵੱਲੋਂ ਜੋ ਆਹ ਟੂਰਨਾਮੈਂਟ ਕਰਾਇਆ ਜਾ ਰਿਹਾ, ਇਹ ਜੋ ਮੇਰਾ ਵੀਰ ਜਿੰਦ ਅਟਵਾਲ, ਪਿੰਦਾ ਅਟਵਾਲ, ਮੇਰਾ ਬੇਟਾ ਐਮਪੀ ਸਿੰਘ ਮਨਕੂ ਜੀ, ਜੱਗੀ ਲਵਾਣਾ ਜੀ, ਇਹਨਾਂ ਦਾ ਜੋ ਬਹੁਤ ਵੱਡਾ ਉਪਰਾਲਾ ਹੈ, ਜੋ ਇਹ ਵਿਦੇਸ਼ਾਂ ਦੇ ਵਿੱਚ ਰਹਿ ਕੇ ਆਪਣੇ ਪੰਜਾਬ ਦੀ ਜੋ ਮਾਂ ਖੇਡ ਕਬੱਡੀ ਹੈ, ਉਹਨੂੰ ਬਲਕਿ ਪ੍ਰਮੋਟ ਕਰ ਰਹੇ ਨੇ। ਬੜਾ ਵੱਡਾ ਇਹਨਾਂ ਦਾ ਉਪਰਾਲਾ ਹੈ। ਇੱਥੇ ਜੋ ਕੱਪ ਹੋ ਰਿਹਾ ਹੈ, ਮੈਨੂੰ।
ਸਾਰਿਆਂ ਨੇ। ਸੋ ਬਹੁਤ ਵਧੀਆ ਲੱਗ ਰਿਹਾ, ਅੱਜ ਸਾਰਾ ਮੇਲਾ ਭਰਿਆ। ਜਿੰਨੇ ਵੀ ਆਪਾਂ ਸੋਚਿਆ ਸੀਗਾ, ਉਸ ਤੋਂ ਜ਼ਿਆਦਾ ਇਕੱਠ ਹੋਇਆ ਤੇ ਸਾਡੇ ਵਿੱਚ ਇੱਥੇ ਦੇ mayor, chief, police chief, city council ਸਾਰੇ ਪਹੁੰਚੇ ਨੇ, ਜੋ ਕਿ ਉਹਨਾਂ ਨੂੰ ਵੀ ਪਤਾ ਲੱਗਦਾ ਪੰਜਾਬੀਆਂ ਦਾ ਕੀ ਕਲਚਰ ਹੈ, ਪੰਜਾਬੀ ਕਿੰਨਾ ਇੱਥੇ ਅ, ਸਹਿਯੋਗ ਦੇ ਰਹੇ ਨੇ ਬਾਹਰਲੀਆਂ ਧਰਤੀਆਂ ਤੇ।
ਸਰਦਾਰ ਧਰਮ ਸਿੰਘ ਜੀ ਜਿੰਦਾ, ਭਾਈ ਸ਼ੁਭ ਸਿੰਘ ਨਾਲ ਹੈ ਹਰਨੇਕ ਸਿੰਘ ਜੀ ਪ੍ਰਧਾਨ, ਜਿੰਦਰ ਅਟਵਾਲ, ਪਿੰਦਾ ਅਟਵਾਲ, ਦੀਪ ਰਾਏ, ਜੱਗੀ ਲੁਬਾਣਾ, ਹਰਸ਼ ਵਿਰਕ।
ਸੋ ਇਹੀ ਕਹਿੰਦੇ, ਸਾਰੇ ਵੱਧ ਚੜ੍ਹ ਕੇ ਨਾਲ ਜੁੜੋ ਆਪਣਾ ਆਪਾਂ ਮਾਂ ਖੇਡ ਕਬੱਡੀ। ਪਹਿਲਾ ਇਨਾਮ ਹੈਗਾ ਤੇਈ ਹਜ਼ਾਰ ਡਾਲਰ ਦਾ, ਉਹ ਸਾਡੇ ਝਿਆਲਸ ਵਾਲੇ ਵੀਰ ਹਰਨੇਕ ਭਾਜੀ ਹਰੀ ਉਹ ਸਪਾਂਸਰ ਕਰ ਰਹੇ ਨੇ। ਦੂਜਾ ਇਨਾਮ ਹੈਗਾ ਇੱਕੀ ਹਜ਼ਾਰ ਡਾਲਰ ਦਾ, ਉਹ ਸਾਡਾ ਪੁਰਾਣਾ ਕਲੱਬ, ਪੁਰਾਣਾ ਸਪੈਟ ਸਿਆਟਲ ਸਪੋਰਟਸ ਕਲੱਬ, ਉਹ ਸਪਾਂਸਰ ਕਰ ਰਿਹਾ। ਮਤਲਬ ਸਾਰਿਆਂ ਨੇ ਆਪਣੇ ਵੱਲੋਂ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ। ਇੱਦਾਂ ਹੀ ਹਰ ਸਾਲ ਸਾਡਾ ਸਾਥ ਦੇਣ ਤੇ ਆਪਾਂ ਇੱਦਾਂ ਹੀ ਮੇਲੇ ਲਾਉਂਦੇ ਰਹੀਏ।
ਜ਼ਿਕਰਯੋਗ ਹੈ ਕਿ ਸਿਆਟਲ ਕਬੱਡੀ ਕੱਪ ਦੋ ਹਜ਼ਾਰ ਪੱਚੀ ਯਾਦਗਾਰ ਹੋ ਨਿਬੜਿਆ। ਜੇਤੂ ਟੀਮ ਨੂੰ ਤੇਈ ਹਜ਼ਾਰ ਡਾਲਰ ਦਾ ਪਹਿਲਾ ਇਨਾਮ ਤੇ ਦੂਜਾ ਇਨਾਮ ਇੱਕੀ ਹਜ਼ਾਰ ਡਾਲਰ ਦਾ ਦਿੱਤਾ ਗਿਆ। ਲੋਕਾਂ ਨੇ ਵੱਧ ਚੜ੍ਹ ਕੇ ਇਸ ਕਬੱਡੀ ਕੱਪ ਦੇ ਵਿੱਚ ਹਿੱਸਾ ਲਿਆ। ਮੇਲੇ ਦੌਰਾਨ ਪੰਜਾਬੀ ਖਾਣ ਪੀਣ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ। ਸਿਆਟਲ ਅਤੇ ਆਸ-ਪਾਸ ਦੇ ਇਲਾਕਿਆਂ ਤੋਂ ਆਏ ਪਰਿਵਾਰਾਂ ਨੇ ਇਸ ਸਮਾਗਮ ਨੂੰ ਇੱਕ ਵੱਡੇ ਪੰਜਾਬੀ ਮੇਲੇ ਵਾਂਗ ਮਾਣਿਆ। ਸਿਆਟਲ ਤੋਂ ਗੁਰਪ੍ਰੀਤ ਸਿੰਘ ਧੰਜੂ ਦੀ Live Punjabi TV ਦੇ ਲਈ ਖਾਸ ਰਿਪੋਰਟ।